ਇੱਕ ਆ ਪਾਸਟਰ ਜੀ ਨੇ ਇੱਥੇ ਲਿਖਿਆ ਵਾ ਵੀ ਉੱਥੇ ਐਸਐਚਓ ਸਾਹਿਬ ਮੌਜੂਦ ਸੀ ਤੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਗਿਆ ਤੇ ਚਰਚ ਦੀਆਂ ਔਰਤਾਂ ਨੇ ਮੈਨੂੰ ਬਲ- ਬਚਾਇਆ।
ਜੀ।
ਕੋਈ ਇਦਾਂ ਦੀ ਗੱਲ ਹੋਈ ਉੱਥੇ?
ਨਹੀਂ ਸਰ, ਮੇਰੀ ਕੋਈ ਨਹੀਂ ਹੋਈ।
ਆ ਦੇਖੋ, ਕੰਪਲੇਂਟ ਦੇ ਵਿੱਚ ਲਿਖਿਆ ਉਹਨਾਂ ਨੇ।
ਮੈਂ ਮੈਂ
ਨਹੀਂ, ਮੇਰੀ ਗੱਲ ਸੁਣੋ ਐਸਐਚਓ ਸਾਹਿਬ, ਇਹ ਦੁਕਾਨਾਂ ਇਹਨਾਂ ਨੇ ਕਿਰਾਏ ਤੇ ਦਿੱਤੀਆਂ, ਚਰਚ ਦੀਆਂ ਦੁਕਾਨਾਂ ਵਾ, ਚਰਚ ਵਾਲਿਆਂ ਨੇ ਕਿਰਾਏ ਤੇ ਦਿੱਤੀਆਂ। ਜਾਂ ਦੇਖੋ ਕੈਮਰੇ ਜੇ ਉਹਨਾਂ ਨੇ ਲਾਏ ਆ ਤੇ ਆਪਣੀ ਸੇਫਟੀ ਔਰ ਸਿਕਿਉਰਿਟੀ ਲਈ ਲਾਏ ਆ। ਅਹ ਇੱਕ ਤੁਹਾਨੂੰ ਹੋਰ ਇਹ ਕੰਪਲੇਂਟ ਦਿੰਦੇ ਨੇ, ਇਹਨਾਂ ਨੂੰ ਪ੍ਰਾਪਰਟੀ ਦਾ, ਚਰਚ ਦੀ ਪ੍ਰਾਪਰਟੀ ਲੈ ਕੇ ਕੋਈ ਝਗੜਾ ਹੈਗਾ, ਇਹ ਦੱਸਦੇ ਵੀ ਕੋਈ ਸ਼ਰਾਰਤੀ ਅਨਸਰ ਆ ਕੇ ਸਾਨੂੰ ਤੰਗ ਪਰੇਸ਼ਾਨ ਕਰਦੇ ਨੇ ਤੇ ਜਿਹੜਾ ਸੰਬੰਧਿਤ DSP SHO ਇੱਕ ਉਹਨੂੰ ਬੁਲਾ ਲਓ।
ਕਿੱਥੇ ਆ? ਮੈਂ ਕਿਹਾ ਜੀ ਮੈਂ ਪਾਸਟਰ ਹਾਂ। ਕਹਿੰਦਾ ਡੈਡੀ ਕਿ ਤੇਰਾ ਕਿੱਥੇ ਆ? ਮੈਂ ਕਿਹਾ ਜੀ ਉਹ ਪ੍ਰੇ ਕਰ ਰਹੇ ਆ ਵੀ ਫਾਸਟਿੰਗ ਜਾਂ ਵੀ ਪੰਜ ਵਜੇ ਖੋਲਣਗੇ ਫਾਸਟਿੰਗ। ਕਹਿੰਦੇ ਚਲੋ ਠੀਕ ਆ। ਚਲੋ ਜੀ ਮੈਨੂੰ ਚਲੇ ਗਏ, ਮੈਂ ਅੰਦਰ ਚਲੇ ਗਿਆ ਦੇਖਣ ਮੈਂ ਕੋਈ ਅੰਦਰ ਤੇ ਵੀ ਕਿਤੇ ਕੁਛ ਰੱਖਿਆ ਨਾ ਹੋਵੇ ਨਾ। ਚਲੋ ਮੈਂ ਅੰਦਰ ਚਰਚ ਗੇੜਾ ਮਾਰਿਆ, ਗੇੜਾ ਮਾਰ ਕੇ ਮੈਂ ਬਾਹਰ ਆਇਆ। ਬਾਹਰ ਆ ਕੇ ਮੈਨੂੰ ਕਹਿੰਦਾ ਕਹਿੰਦਾ ਜਾਂ ਤਾਂ ਬੁਲਾ ਲਾ ਛੇਤੀ ਉ- ਉਹਨਾਂ ਨੂੰ, ਜੇ ਤੂੰ ਨਹੀਂ ਬੁਲਾਉਂਦਾ ਕਹਿੰਦਾ ਅਸੀਂ ਪੰਦਰਾਂ ਮਿੰਟ ਦੇ ਵਿੱਚ ਵੀ ਤੇਰੇ ਆਹ ਭੰਨ ਦੇਣੇ ਆ ਕੈਮਰੇ ਜੇ, ਆ ਤੇਰਾ ਕਰੂਸ ਆ ਜਿਹੜਾ ਢਾਹ ਦੇਣਾ ਇਹ।
ਮੋਰਿੰਡਾ ਚਰਚ ਨੂੰ ਲੈ ਕੇ ਹੋਏ ਵਿਵਾਦ ਤੇ DSP ਅਤੇ SHO ਮੋਰਿੰਡਾ ਤਲਬ। ਪਿਛਲੇ ਦਿਨੀ ਪਾਸਟਰ ਲਖਵਿੰਦਰ ਵੱਲੋਂ ਦਿੱਤੀ ਦਰਖਾਸਤ ਤੇ ਅੱਜ ਪੰਜਾਬ ਰਾਜ ਘੱਟ ਗਿਣਤੀ ਕਮਿਸ਼ਨ ਦੇ ਮੋਹਾਲੀ ਦਫ਼ਤਰ ਵਿਖੇ ਮੋਰਿੰਡਾ ਚਰਚ 'ਚ ਹੋਏ ਪਾਸਟਰ ਨਾਲ ਗਾਲੀ ਗਲੋਚ ਮਾਮਲੇ 'ਚ DSP ਅਤੇ SHO ਮੋਰਿੰਡਾ ਨੂੰ ਤਲਬ ਕੀਤਾ ਗਿਆ। ਇਸ ਮੌਕੇ ਤੇ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਵੱਲੋਂ ਅਫਸਰਾਂ ਨੂੰ ਨਿਰਦੇਸ਼ ਦਿੱਤੇ ਕਿ ਪਾਸਟਰਾਂ ਸਾਹਿਬਾਨਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ। ਕੋਈ ਵੀ ਵਿਅਕਤੀ ਕਿਸੇ ਵੀ ਧਾਰਮਿਕ ਆਗੂ ਨੂੰ ਮੰਦਾ ਬੋਲਦਾ ਹੈ ਤਾਂ ਉਸ ਤੇ ਤੁਰੰਤ ਕਾਰਵਾਈ ਕੀਤੀ ਜਾਏ। ਔਰ ਆਓ ਅਸੀਂ ਪੂਰੀ ਵੀਡੀਓ ਨੂੰ ਦੇਖਦੇ ਹਾਂ, ਜਿਸ ਦੇ ਵਿੱਚ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਵੱਲੋਂ ਜੋ ਕਿ ਅਫਸਰਾਂ ਨੂੰ ਤਲਬ ਕੀਤਾ ਗਿਆ ਔਰ ਉਹਨਾਂ ਨੂੰ ਸਮਝਾਇਆ ਗਿਆ। ਔਰ ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਇਓ।
ਨਹੀਂ ਤਾਂ ਮੈਂ ਜਾ ਰਿਹਾ, ਮੇਰਾ ਬੇਟਾ ਸੀਗਾ ਨਾਲ ਹੀ, ਮੈਂ ਬਸ ਮਾਰਕੀਟ ਨੂੰ ਜਾ ਰਿਹਾ ਸੀਗਾ ਜੀ। ਇਹ ਚਰਚ ਦੇ ਗੇਟ ਮੂਹਰੇ ਖੜਾ ਸੀਗਾ ਜੀ ਤੇ ਰਾਣਾ ਜਦੋਂ ਚਰਚ ਦੇ ਗੇਟ ਮੂਹਰੇ, ਮੈਂ ਗੇਟ ਮੂਹਰੇ ਖੜਾ ਕਿਆ ਕਰਦਾ, ਮੈਂ ਆਪਣੀ ਐਕਟਿਵਾ ਖੜਾਈ, ਨਾਲੇ ਮੇਰਾ ਛੋਟਾ ਜਿਹਾ ਮੁੰਡਾ ਸੱਤ ਅੱਠ ਸਾਲ ਦਾ, ਅਸੀਂ ਚਲੇ ਗਏ, ਖੜ ਗਏ। ਮੈਨੂੰ ਕਹਿੰਦਾ ਹਾਂ ਵੀ ਛੋਟੇ ਡੈਡੀ ਕਿੱਥੇ ਹੈ? ਮੈਂ ਕਿਹਾ ਜੀ ਮੈਂ ਪਾਸਟਰ ਹਾਂ। ਕਹਿੰਦਾ ਡੈਡੀ ਕਿ ਤੇਰਾ ਕਿੱਥੇ ਹੈ? ਮੈਂ ਕਿਹਾ ਜੀ ਉਹ ਪ੍ਰੇ ਕਰ ਰਹੇ ਆ ਵੀ ਫਾਸਟਿੰਗ ਜਾਂ ਵੀ ਪੰਜ ਵਜੇ ਖੋਲਣਗੇ ਫਾਸਟਿੰਗ। ਕਹਿੰਦੇ ਚਲੋ ਠੀਕ ਆ। ਚਲੋ ਜੀ ਮੈਨੂੰ ਚਲੇ ਗਏ, ਮੈਂ ਅੰਦਰ ਚਲੇ ਗਿਆ ਦੇਖਣ ਮੈਂ ਕੋਈ ਅੰਦਰ ਤੇ ਵੀ ਕਿਤੇ ਕੁਛ ਰੱਖਿਆ ਨਾ ਹੋਵੇ ਨਾ। ਚਲੋ ਮੈਂ ਅੰਦਰ ਚਰਚ ਗੇੜਾ ਮਾਰਿਆ, ਗੇੜਾ ਮਾਰ ਕੇ ਮੈਂ ਬਾਹਰ ਆਇਆ। ਬਾਹਰ ਆ ਕੇ ਮੈਨੂੰ ਕਹਿੰਦਾ ਕਹਿੰਦਾ ਜਾਂ ਤਾਂ ਬੁਲਾ ਲਾ ਛੇਤੀ ਉ- ਉਹਨਾਂ ਨੂੰ, ਜੇ ਤੂੰ ਨਹੀਂ ਬੁਲਾਉਂਦਾ ਕਹਿੰਦਾ ਅਸੀਂ ਪੰਦਰਾਂ ਮਿੰਟ ਦੇ ਵਿੱਚ ਵੀ ਤੇਰੇ ਆਹ ਭੰਨ ਦੇਣੇ ਆ ਕੈਮਰੇ ਜੇ, ਆ ਤੇਰਾ ਕਰੂਸ ਆ ਜਿਹੜਾ ਢਾਹ ਦੇਣਾ ਇਹ। ਪਹਿਲਾਂ ਵੀ ਕਹਿੰਦਾ ਬ- ਬਚ ਗਿਆ, ਦੋ ਘੰਟੇ ਦਾ ਟਾਈਮ ਰਹਿ ਗਿਆ ਤਾਂ ਕਹਿੰਦਾ ਬਸ ਜਦੇ ਕਹਿੰਦਾ ਤੁਹਾਨੂੰ ਸਟੇ ਸਟੇ ਮਿਲ ਗਈ। ਕਹਿੰਦਾ ਤੇਰੇ ਇੰਨੀਆਂ ਗੋਲੀਆਂ ਮਾਰਨੀਆਂ, ਕਹਿੰਦਾ ਤੈਨੂੰ ਭੱਜਣ ਨੂੰ ਰਸਤਾ ਨਹੀਂ ਮਿਲਣਾ, ਕਹਿੰਦਾ ਤੁਹਾਨੂੰ ਫੇਰ ਫੇਰ ਵੀ ਤਾਂ ਕਹਿੰਦਾ ਖਾਲੀ ਕਰੂੰਗੇ ਉਹ, ਕਹਿੰਦਾ ਆਪਣੇ ਆਪ ਹੀ ਖਾਲੀ ਕਰ ਦੋ। ਮੈਂ ਚਾਹੇ ਤੁਸੀਂ ਕੈਮਰੇ ਭੰਨੋ, ਚਾਹੇ ਤੁਸੀਂ ਜੋ ਕੁਛ ਮਰਜ਼ੀ ਕਰੋ, ਸਟੇ ਹੋਈ ਹੋਈ ਹੈ। ਚਲੋ ਮੈਂ ਆਹ ਗੱਲ ਕਹਿ ਕੇ ਉਹਨਾਂ ਨੂੰ ਘਰ ਆ ਗਏ।
ਜਿਹੜੀ ਵੀ ਗੱਲ ਤੁਸੀਂ ਮੈਨੂੰ ਕਹਿਣਾ ਚਾਹੁੰਦੇ ਹੋ, ਮੈਨੂੰ ਲਿਖਤੀ ਦੇ ਦਿਓ।
ਹਾਂਜੀ।
ਜਿਹੜੀ ਕੋਈ ਸਟੋਰੀ ਤੁਹਾਡੀ।
ਹਾਂ, ਆਹ ਲਿਖੀ ਗਈ ਹੈ।
ਹਾਂ, ਮੈਨੂੰ ਐਪਲੀਕੇਸ਼ਨ ਦਿਓ।
ਇਹ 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 ਸਾਡੀ ਅੱਜ ਹੁਣ ਦੀ ਐਪਲੀਕੇਸ਼ਨ ਆ ਵੀ ਉਹਨਾਂ ਨੇ ਕੈਮਰੇ ਭੰਨੇ ਤੇ ਸਲੀਬ ਨੂੰ ਢਾਉਣ ਦੀ ਉਹਨਾਂ ਨੇ ਮਤਲਬ ਕੋਸ਼ਿਸ਼ ਕਰੀ ਤੇ ਇਹ ਇਹ ਨਹੀਂ, ਭੰਨਣ ਲੱਗੇ ਸੀਗੇ, ਭੰਨੇ ਨਹੀਂ।
ਕੈਮਰੇ ਭੰਨਤੇ ਤੁਹਾਡੇ ਉਹਨਾਂ ਨੇ?
ਤੇ ਠਾ- ਪੁਲਿਸ ਦੀ ਵੀਡੀਓ ਆ ਸਾਰੀ, ਆ ਫੋਟੋਆਂ ਨਾਲ ਇਹ ਹੁੰਦੀ ਹੈ ਪਰਸੋਂ ਪੁਲਿਸ ਦੀ।
ਹੂੰ।
ਤੇ ਐਸਐਚਓ ਨੇ ਮੇਰੀ
ਕਿਹੜਾ ਬੰਦਾ ਇਹਨਾਂ ਦੇ ਦੋ ਬੰਦੇ ਕਿਹੜੇ ਆ?
ਇਹ ਆਹ ਆਹ ਬੰਦਾ ਜਿਹੜਾ ਰਾਣਾ ਇਹ ਜੀ, ਇਹ ਬੰਦਾ ਇ- ਇਹਨਾਂ ਦੇ ਨਾਲ ਉੱਥੇ ਆ ਕੇ ਬਹਿੰਦਾ। ਹੁਣ ਇਹ ਨਹੀਂ ਪਤਾ ਵੀ ਹਰਿਆਣੇ ਦਾ ਇਹ, ਪਤਾ ਨਹੀਂ ਕਿੱਥੇ ਦਾ।
ਇਹ ਸਭ ਬਾਹਰ ਦੇ
ਤੇ ਇਹ
ਨਾਨ
ਆਉਂਦੇ ਆ,
ਸਾਰੇ,
ਕ੍ਰਿਸਚਨ ਨੇ?
ਹਾਂਜੀ, ਇਹ ਸਾਰੇ ਨਾਨ ਕ੍ਰਿਸਚਨ।
ਹਾਂਜੀ, ਸਾਰੇ ਨਾਨ ਕ੍ਰਿਸਚੀਅਨ ਆ।
ਇਹ ਕੌਣ?
ਆਹ ਬੰਦੇ ਨੇ ਰਿਵਾਲਵਰ ਪਾਈ ਹੋਈ ਸੀਗੀ, ਇਹਨੇ ਮੈਨੂੰ ਰਿਵਾਲਵਰ ਦਿਖਾਈ ਹੈ ਜੀ।
ਹੂੰ
ਯੂਪੀ ਚੋਂ ਵੀ ਆ, ਹਰਿਆਣੇ ਚੋਂ ਵੀ ਆ ਰਹੇ ਆ। ਪਰ ਜਿੱਦਣ ਦੀ ਕੱਲ੍ਹ ਦੀ ਪੁਲਿਸ ਆਈ ਆ, ਥੋੜਾ ਜਿਹਾ ਇਹ ਉੱਧਰ ਉੱਧਰ ਹੋਏ ਹੋਏ ਆ, ਪਰ ਆਉਂਦੇ ਜ਼ਰੂਰ ਆ ਜੀ।
ਤੇ ਫਿਰ ਵੀਡੀਓ ਦੇ ਵਿੱਚ ਇਹ ਆਪਣੇ ਬੰਦਿਆਂ ਨੂੰ ਹਾਕਾ ਹੀ ਮਾਰਦਾ ਵੀ ਆ ਜਾਓ, ਆ ਜਾਓ। ਫਿਰ ਜਿਹੜੇ ਥੋੜੇ ਜਿਹੇ ਛੇ ਸੱਤ ਤਾਂ ਆ ਗਏ, ਬਾਕੀ ਅੰਦਰ ਬੈਠੇ ਰਹੇ ਦੁਕਾਨ 'ਚ ਹੀ।
ਵੀ ਸਰ, ਇਹਨਾਂ ਕੋਲ ਤਾਂ ਪੰਜਾਬ ਸਿਨਟ ਦੀ ਪਾਵਰ ਟਾਨੀ ਆ, ਪੰਜਾਬ ਸਿਨਟ ਤਾਂ ਕੋਈ ਸੰਸਥਾ ਹੀ ਨਹੀਂ ਹੈਗੀ।
ਹੂੰ
United Church of North India Punjab Synod ਸੰਸਥਾ ਹੀ, Punjab Synod United Church of North India ਸੰਸਥਾ ਨਹੀਂ ਹੈਗੀ, ਉਹ
ਜੱਜ ਸਾਹਿਬ
ਹੂੰ
ਸੰਸਥਾ ਹੀ ਜਾਲੀ ਹੈ।
ਫਿਰ ਜੱਜ ਸਾਹਿਬ ਕਹਿੰਦੇ ਜੀ ਅਗਰ
ਮੈਂ ਉਹਦੀ ਇੱਕ ਐਪਲੀਕੇਸ਼ਨ ਜਦੋਂ ਇਹਦੀ ਇਨਕੁਆਇਰੀ ਕਰਵਾ ਕੇ ਰਜਿਸਟਰੀ ਦੀ
ਹੂੰ
ਹਾਂਜੀ, ਮੈਂ ਦਿਖਾਵਾਂ ਇੱਕ ਮਿੰਟ।
ਕਰਵਾ ਸਕਦੇ ਹਾਂ।
ਹਮ, ਆਹ ਹੈ,
ਮੈਂ ਸਮਝ ਗਿਆ, ਮੈਂ ਦੇਖ ਲਿਆ ਵਾ। ਮੈਂ ਤੁਹਾਨੂੰ ਦੱਸਦਾ, ਤੁਸੀਂ ਸਿੰਪਲੀ ਇਦਾਂ ਕਰੋ।
ਆਹ ਦੇਖੋ ਜੀ, ਇਹ Morinda church and house number, ਇਹ ਸਾਰੀ ਮੋਰਿੰਡੇ ਦੀ ਪ੍ਰਾਪਰਟੀ ਹੈ, ਯੂਸੀਨਿਟੀ ਹੈ। ਆਹ ਇਹਦਾ ਹਾਊਸ ਨੰਬਰ ਹੈ, ਇਹਦਾ ਲੜੀ ਨੰਬਰ ਆ ਤੇ ਆਹ ਇਹਦਾ ਛਿਆਨਵੇਂ ਖਸਰਾ ਨੰਬਰ, ਇਹਦਾ ਪਿੱਛੇ ਛਿਆਨਵੇਂ ਹੈ।
ਹੂੰ
ਤੇ ਇਹਨਾਂ ਦੀ ਜਿਹੜੀ ਰਜਿਸਟਰੀ ਆ, ਉਹ 'ਚ ਕੁਝ ਨਹੀਂ ਹੈਗਾ ਜੀ ਇਹ।
ਆਹ ਦਿਖਾਓ ਆਹ ਉਹਨਾਂ ਦਾ ਬਿਆਨ ਹੈ ਜਿਹੜਾ
ਤੇ ਆਹ ਇਹਨਾਂ ਦਾ ਇਹ ਬਿਆਨਾ ਹੋਇਆ ਸੀਗਾ ਜੀ, ਉਹਨਾਂ ਨੇ ਬਿਆਨਾ ਕਰਾਇਆ ਸੀਗਾ ਜੀ।
ਰਜਿਸਟਰ ਜਿਹੜੀ ਹੋਈ
ਹਮ।
ਇਹ ਸਾਰਾ ਕੁਝ ਜਾਲੀ ਕਰਿਆ ਹੋਇਆ ਜੀ ਇਹਨਾਂ ਨੇ। ਜਿੱਦਣ ਫਸਣਾ ਇਹਨਾਂ ਨੇ ਤੇ ਤਹਿਸੀਲਦਾਰ ਵੀ ਫਸੂਗਾ, ਸਾਰੇ ਫਸਣਗੇ ਜਿ- ਜਿਨ੍ਹਾਂ ਨੇ ਇਹਨਾਂ ਨੇ ਮਤਲਬ ਇਹਨਾਂ ਨੇ ਸਾਈਨ ਕੀਤੇ ਹੋਏ।
ਤੁਸੀਂ ਇੱਕ ਐਪਲੀਕੇਸ਼ਨ ਤੁਹਾਨੂੰ ਕਹਿਣਾ ਮੂਵ ਕਰ ਲਓ।
ਹਾਂਜੀ, ਉਹ ਕੋਈ ਨਹੀਂ ਦੇ ਦੇਣਗੇ।
ਇੱਕ ਕਹਿੰਦੇ ਵੀ ਦੋ ਹਜ਼ਾਰ ਦੀ ਰਜਿਸਟਰੀ ਹੋਈ ਸੀ ਥਾਂ ਦੀ, ਉਹ ਰਜਿਸਟਰੀ ਕੈਂਸਲ ਹੋ ਗਈ ਹੈ।
ਇੱਕ ਪਹਿਲਾਂ ਰਜਿਸਟਰੀ ਹੋ ਗਈ ਸੀਗੀ।
ਤੁਸੀਂ ਇਦਾਂ ਕਰੋ, ਇੱਕ ਤੇਰੀ ਫੋਟੋ ਕਾਪੀ।
ਹਾਂਜੀ, ਇਹ ਸਾਰੀ ਅਸੀਂ ਲੈ ਕੇ ਆਏ ਜੀ ਤੁਹਾਡੇ ਵਾਸਤੇ
ਹਾਂਜੀ, ਇਹ ਆਹ ਸਾਰੀ ਅਸੀਂ ਲਿਆਂਦੀ ਜੀ।
ਬਸ ਠੀਕ ਹੈ।
ਇਹ ਹੈਗੀ ਆ ਉਹ- ਉਹਨਾਂ ਦੀ ਰਜਿਸਟਰੀ ਤੇ ਇਹ ਹੈਗੀ ਆ ਜੀ ਆਪਣੇ ਪਾਵਰ ਆਫ ਅਟਾਰਨੀ।
ਹਾਂ,
ਇਹ ਆ ਦੇਖੋ ਜਿਹੜੀ ਪਾਵਰ, ਇਹ
ਤੁਹਾਨੂੰ ਕਿਹਨੇ ਦਿੱਤੀ ਸੀ ਪਾਵਰ ਉਹਨੇ?
ਨਹੀਂ ਨਹੀਂ ਨਹੀਂ, ਇਹ ਉਹਨਾਂ ਦੀ ਪਾਵਰ
ਇਹ ਨਿਰਮਲ ਦਾਸ ਦੀ ਹੈ ਜਿਨ੍ਹਾਂ ਨੇ ਵੇਚੀ ਆ।
ਹਾਂ,
ਜਿਹਨਾਂ ਨੇ ਵੇਚੀ
ਜਿਹਨਾਂ ਨੇ ਵੇਚੀ ਹੈ ਜੀ।
ਓਕੇ।
ਹਾਂਜੀ, ਇਹ ਦੇਖੋ ਪੰਜਾਬ ਸਿਨਡ,
ਇਹ ਜਿਹੜੀ ਪ੍ਰਾਪਰਟੀ ਹੈ, ਚਰਚ ਹੈ, ਤੁਹਾਨੂੰ ਕਿਹਨੇ ਦਿੱਤੀ ਸੀ ਇਹ?
ਆ ਦੇਖੋ Punjab Synod ਆਫ ਦਾ ਜਨਰਲ
ਪਾਵਰ ਨਹੀਂ ਜੀ, ਮੈਨੂੰ ਦਿੱਤੀ ਹੋਈ ਹੈ ਸੈਮਲ ਬਾਗ ਵਾਲੇ ਨੇ।
ਹਾਂ, ਉਹ ਕੌਣ ਸੀ?
ਉਹ ਚੇਅਰਮੈਨ ਹੈ ਜੀ।
ਚੇਅਰਮੈਨ ਹੈ।
ਕਿੰਨੀ ਦੇਰ ਤੋਂ?
ਉਹ ਪਹਿਲਾਂ ਰਵੀ ਸ਼ਾਸਤਰੀ ਸੀਗਾ, ਫਿਰ ਦੋ ਹਜ਼ਾਰ ਬਾਈ ਦੇ ਵਿੱਚ ਉਹ ਆ ਗਿਆ।
ਹਾਂ, ਰਵੀ ਸ਼ਾਸਤਰੀ ਤਾਂ ਹੁਣ ਮਰਿਆ ਨਾ?
ਹਾਂਜੀ ਹਾਂਜੀ,
ਉਸ ਤੋਂ ਪਹਿਲਾਂ ਬਾਈ ਦੇ ਵਿੱਚ ਫਿਰ ਉਹ ਪਹਿਲਾਂ ਹੈਗਾ ਸੀਗਾ ਬਾਈ ਦੇ ਵਿੱਚ, ਫਿਰ ਸੈਮਲ ਆ ਗਿਆ
ਉਹਨਾਂ ਨੂੰ ਡਿਲੀਟ ਕਰਕੇ ਫਿਰ ਇਹ ਸੈਮਲ ਬਾਗਬਾਰਾ ਹੀ ਆ ਗਏ ਸੀਗੇ
ਕਿੰਨੀ ਦੇਰ ਪਹਿਲਾਂ?
ਬਾਈ ਦੇ ਵਿੱਚ।
ਦੋ ਹਜ਼ਾਰ ਬਾਈ ਚ।
ਪਰ ਰਵੀ ਸ਼ਾਸਤਰੀ ਸ਼ਾਸਤਰੀ ਤਾਂ ਹੁਣ ਮਰਿਆ ਥੋੜੇ ਦਿਨ ਪਹਿਲਾਂ।
ਉਹ ਤਾਂ ਹੁਣ ਮਰਿਆ, ਪਰ ਬਾਈ ਦੇ ਵਿੱਚ ਕੱਢ ਦਿੱਤਾ ਗਿਆ ਸੀ ਉਹਨੂੰ।
ਹਾਂਜੀ ਹਾਂਜੀ
ਅੱਛਾ,
ਹਾਂਜੀ,
ਹਾਂਜੀ,
ਉਹਨੂੰ ਕੱਢਤਾ ਸੀ?
ਕੱਢਤਾ ਸੀਗਾ ਜੀ, ਹਾਂ, ਕੱਢੇ ਹੋਏ ਦੇ ਪ੍ਰੂਫ ਹੈਗੇ ਸਾਰੇ।
ਉਹਨੂੰ ਕੱਢ ਦਿੱਤਾ ਬਾਈ ਦੇ ਵਿੱਚ।
ਅੱਛਾ, ਤੇ ਇਹ ਕਿਹਨੇ ਕੀਤਾ ਤੁਹਾਡੇ ਤੇ?
ਹਾਂਜੀ ਹਾਂਜੀ,
ਇਹ ਤਾਂ
ਇਹ ਤਾਂ ਮਤਲਬ ਜਿਹੜਾ ਨਿਰਮਲ ਦਾਸ ਸੀਗਾ ਨੀ, ਇਹ ਲੁਧਿਆਣੇ ਕੋਈ ਬੰਸੀ ਲਾਲ ਤਾ ਜੀ, ਵਿਲੀਅਮ ਬੰਸੀ ਲਾਲ ਮੱਟੂ।
ਹਾਂ, ਬੰਸੀ ਲਾਲ ਮਰ ਗਿਆ ਉਹ ਵੀ, ਮਰ ਗਿਆ ਉਹ ਵੀ।
ਹਾਂਜੀ ਹਾਂਜੀ, ਇਹ ਉਹਨਾਂ ਨੇ ਪਾਵਰ ਆਫ ਅਟਾਰਨੀ ਲੈ ਲਈ ਸੀਗੀ ਉਹ ਬੰਦਿਆਂ ਨੇ। ਪਾਵਰ ਆਫ ਅਟਾਰਨੀ ਜਿਹੜੀ ਲਈ ਆ, ਉਹ ਲਈ ਆ ਪਿਆ ਦੇਖੋ Punjab Synod of the United Church of North India ਦੇ ਨਾਮ ਪਰ।
ਇਹਨਾਂ ਨੂੰ ਪ੍ਰਾਪਰਟੀ ਦਾ, ਚਰਚ ਦੀ ਪ੍ਰਾਪਰਟੀ ਲੈ ਕੇ ਕੋਈ ਝਗੜਾ ਹੈਗਾ, ਇਹ ਦੱਸਦੇ ਵੀ ਕੋਈ ਸ਼ਰਾਰਤੀ ਅਨਸਰ ਆ ਕੇ ਸਾਨੂੰ ਉੱਥੇ ਤੰਗ ਪਰੇਸ਼ਾਨ ਕਰਦੇ ਨੇ। ਤੇ ਜਿਹੜਾ ਸੰਬੰਧਿਤ DSP, SHO, ਇੱਕ ਉਹਨੂੰ ਬੁਲਾ ਲਓ ਔਰ ਇੱਕ ਜਿਹੜਾ ਵਾ ਇਹਨਾਂ ਦਾ ਅਹ, ਤਹਿਸੀਲਦਾਰ ਔਰ ਪਟਵਾਰੀ, ਉਹਨੂੰ ਬੁਲਾ ਲਓ। ਆਹ ਰੱਖ ਲਓ ਸਾਰਾ, ਇਹ ਸਾਰੀ ਫਾਈਲ ਚਲਾ ਲਓ। ਜਿੱਦਣ ਆਪਾਂ ਉਹਨਾਂ ਨੂੰ ਬੁਲਾਵਾਂਗੇ, ਫਾਈਲ ਨਾਲ ਮੈਨੂੰ ਤੁਸੀਂ ਦਿਓ। ਇੱਕ ਕੰਪਲੇਂਟ ਹੋਰ ਲਿਖ ਕੇ ਦੇ ਦਿਓ। ਸੌ ਸਾਲ ਪੁਰਾਣੀ ਚਰਚ ਆ ਤੇ ਉੱਥੇ ਕੁਝ ਜਿਹੜੇ ਆ ਮੁੰਡੇ ਆਏ, ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੀ ਚਰਚ ਨੂੰ ਤੋੜ ਦਿਆਂਗੇ।
ਹਾਂਜੀ
ਘਰ ਦੇ ਜਿਹੜੇ ਕੈਮਰੇ ਸੀ, ਉਹ ਵੀ ਉਹਨਾਂ ਨੇ ਭੰਨਣ ਦੀ ਗੱਲ ਕੀਤੀ ਔਰ ਮੇਰੇ ਮੁੰਡੇ ਨੂੰ ਔਰ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਫਿਰ ਆਹ ਉਹ ਬੰਦਾ ਸੀ, ਉਹ ਦਿਖਾ ਰਿਹਾ ਵੀ ਆਹ ਬੰਦਾ ਜਿਹੜਾ ਵਾ, ਆਹ ਜਿਹੜਾ ਵਾ ਫੋਟੋ ਖਿੱਚ ਰਿਹਾ ਸੀ ਵੀ ਅਸੀਂ ਤੁਹਾਨੂੰ ਜਿਹੜਾ ਵਾ ਜਾਨੋਂ ਮਾਰਾਂਗੇ।
ਹਾਂਜੀ
ਪੁਲਿਸ ਵਾਲੇ ਵੀ ਆਪਣੇ ਜਿਹੜੇ ਆ ਦੇਖੋ ਏਐਸਆਈ ਸਾਹਿਬ ਨਾਲ ਖੜੇ ਸੀ।
ਹਾਂ, ਇਹ ਮੌਕੇ ਤੇ ਮਿਲ ਗਿਆ ਸੀ।
ਅੱਛਾ,
ਠੀਕ ਹੈ ਐਸਐਚਓ ਜੀ।
ਇਹ ਮੌਕੇ ਤੇ।
ਆਹ ਜਿਹੜਾ ਵਾ ਇਹ ਮੁੰਡਾ ਵਾ ਜਿਹੜਾ ਕਰ ਰਿਹਾ, ਕੀ ਮਸਲਾ ਹੈਗਾ ਇਹ ਦੱਸੋ ਜੀ।
ਹਾਂਜੀ, ਇਹਦਾ ਜੀ ਚਰਚ ਦਾ ਜਿਹੜਾ ਮੈਟਰ ਹੈ, ਇਹ ਮਸਲਾ ਇਹਨਾਂ ਦਾ ਚੱਲਦਾ ਕੋਰਟ 'ਚ।
ਅੱਛਾ ਜੀ।
ਉਹ ਸ਼ਾਇਦ ਪਿਛਲੀ ਡੇਟ ਇਹਨਾਂ ਦੀ ਸੀਗੀ, ਪਹਿਲਾਂ ਉਹ ਕੋਰਟ ਨੇ ਆਰਡਰ ਕਰਤੇ ਸੀਗੇ ਵੀ ਕਬਜ਼ਾ ਕਰਾਓ ਇਹਦਾ, ਫਿਰ ਇਹਨਾਂ ਨੇ ਸਟੇ ਲੈ ਲਈ ਸੀ।
ਹੂੰ ਹੂੰ
ਹੁਣ ਲਾਸਟ ਡੇਟ ਸੀਗੀ ਸੱਤ, ਹੁਣ ਸੱਤ ਤੋਂ ਬਾਅਦ ਪਤਾ ਨਹੀਂ ਕਿਹੜੀ ਪਈ ਆ। ਅਸੀਂ ਉਹਦੇ ਵਿੱਚ ਜਿਹੜੀ ਇਹਨਾਂ ਨੇ ਕੰਪਲੇਂਟ ਸਾਡੇ ਕੋਲ ਕੀਤੀ ਸੀ, ਮੇਰੇ ਕੋਲ ਆਈ ਸੀਗੀ ਉਹ, ਉਹਦੀ ਮੈਂ ਪੜਤਾਲ ਕੀਤੀ।
ਹੂੰ
ਵੀ ਇਹ ਕੈਮਰੇ ਜਿਹੜੇ ਨੇ ਸਾਡੇ ਵੱਲ ਨੂੰ ਫੋਕਸ ਕਰਕੇ ਲਾਏ ਆ ਕਿ ਅਸੀਂ ਤਾਂ ਕੋਈ ਗਲਤ ਕੰਮ ਕਰਨੀ, ਸਾਡਾ ਪ੍ਰਾਪਰਟੀ ਡੀਲਿੰਗ ਦਾ ਆਫਿਸ ਹੈਗਾ ਤੇ ਕਹਿੰਦੇ ਵੀ ਸਾਡੀ ਪ੍ਰਾਈਵੇਸੀ ਆ।
ਹੂੰ ਹੂੰ
ਤੇ ਮੈਂ ਉਹਨੂੰ ਸਮਝਾਤਾ ਸੀਗਾ ਵੀ ਪ੍ਰਾਈਵੇਸੀ ਚਲੋ ਕੈਮਰੇ ਤਾਂ ਅਸੀਂ ਪੁਲਿਸ ਵੀ ਲਵਾ ਰਹੀ ਆ।
ਹੂੰ ਹੂੰ ਹੂੰ
ਧਾਰਮਿਕ ਸਥਾਨ ਤੇ ਤਾਂ ਵੈਸੇ ਹੀ ਕੈਮਰੇ ਜ਼ਰੂਰੀ
ਫਿਰ ਮੈਂ ਮੇਜਰ
ਦੋ ਮਿੰਟ ਤੁਸੀਂ ਨਾ ਬੋਲੋ।
ਨੇ।
ਹਾਂ, ਉਹ ਤਾਂ ਲਵਾਈ ਗਈ।
ਹੂੰ
ਤੇ ਫਿਰ ਮੈਂ ਇਹਨਾਂ ਨੂੰ ਕਿਹਾ ਸੀਗਾ, ਜਿਹੜੇ ਲਖਵਿੰਦਰ ਜੀ ਆ, ਇਹਨਾਂ ਦੇ ਫਾਦਰ ਮੇਜਰ ਸਿੰਘ ਨੂੰ, ਮੈਂ ਕਿਹਾ ਵੀ ਆਪਾਂ ਗੁਆਂਢ 'ਚ ਰਹਿਣਾ, ਆਪਾਂ ਲੜ- ਕਿਉਂ ਲੜਨਾ ਕਿਸੇ ਨਾਲ।
ਹੂੰ ਨਹੀਂ, ਮੇਰੀ ਗੱਲ ਸੁਣੋ ਐਸਐਚਓ ਸਾਹਿਬ, ਇਹ ਦੁਕਾਨਾਂ ਇਹਨਾਂ ਨੇ ਕਿਰਾਏ ਤੇ ਦਿੱਤੀਆਂ, ਚਰਚ ਦੀਆਂ ਦੁਕਾਨਾਂ ਵਾ, ਚਰਚ ਵਾਲਿਆਂ ਨੇ ਕਿਰਾਏ ਤੇ ਦਿੱਤੀਆਂ। ਜੇ ਆਹ ਦੇਖੋ ਕੈਮਰੇ ਜੇ ਉਹਨਾਂ ਨੇ ਲਾਏ ਆ ਤੇ ਆਪਣੀ ਸੇਫਟੀ ਔਰ ਸਿਕਿਉਰਿਟੀ ਲਈ ਲਾਏ ਆ।
ਜੀ ਜੀ ਜੀ
ਇਹ ਗੱਲ ਤੁਸੀਂ ਹੁਣੇ ਕੀਤੀ ਆ ਵੀ ਅਸੀਂ ਵੀ ਕੈਮਰੇ ਲਵਾਉਂਦੇ ਆ ਲੋਕਾਂ ਕੋਲੋਂ
ਜੀ
ਜੀ ਜੀ,
ਵੀ ਅਣਸੁਖਾਵੀਂ ਘਟਨਾ ਨਾ ਹੋਵੇ, ਉਹਦੇ ਲਈ ਜਿਹੜੇ ਵੀ ਕੈਮਰੇ ਲਗਾਉਣੇ ਚਾਹੀਦੇ ਆ।
ਅਸੀਂ ਲਾਉਂਦੇ ਹਾਂ, ਲਾਉਂਦੇ
ਮਗਰ ਜੇ ਬੰਦੇ ਨੇ ਆਪਣੇ ਚਰਚ ਦੇ ਬਾਹਰ ਕੈਮਰੇ ਲਵਾ ਲਏ ਆ ਤੇ ਉਹਨਾਂ ਨੇ ਇਹ ਬਦਤਮੀਜ਼ੀ ਕਰਨ ਦਾ ਕੀ ਮਤਲਬ ਹੈ ਬੰਦਿਆਂ ਦਾ?
ਸਰ, ਤਾਈ ਤਾਂ ਮੈਂ ਸੱਤ ਵਜੇ ਚਾਹੀਏ ਕਾਰਵਾਈ ਕੀਤੀ ਹੈ ਜੀ।
ਤਾਂ ਹੀ ਤਾਂ ਕਰਤੇ ਹੀ ਉਹ ਕਾਰਵਾਈ ਕਾਰਵਾਈ ਕਰ ਲਓ, ਕੋਈ ਗੁੱਸਾ ਨਾ।
ਹਾਂ, ਸੱਤ ਇਕਵੰਜਾ ਦੇ ਪਾਸਟਰ ਜੀ ਨੂੰ ਵੀ ਲਿਆ ਤੁਸੀਂ ਨਾਲ।
ਨਹੀਂ ਨਹੀਂ,
ਸੱਤ ਪੰਜਾਹ ਕਰੋ। ਸੱਤ ਪੰਜਾਹ ਦੇ ਵਿੱਚ ਕੀ ਹੁੰਦਾ ਵੀ ਜਿਹੜਾ ਬੰਦਾ ਦੂਜਾ ਦੋਸ਼ੀ ਆ, ਉਹ ਤੇ ਕਾਰਵਾਈ ਹੁੰਦੀ ਆ। ਜਿੱਦਾਂ ਹੁਣ ਪਾਸਟਰ ਜੀ, ਉਹਨਾਂ ਤੇ ਕਾਰਵਾਈ ਨਹੀਂ ਹੋਏਗੀ, ਦੂਜੇ ਬੰਦੇ ਤੇ ਕਾਰਵਾਈ ਹੋਏਗੀ।
ਉਹ ਕਰਤੀ ਨਹੀਂ
ਇਹ ਤਾਂ ਉੱਤੇ ਹੋਈ ਸਰ, ਪਾਸਟਰ
ਹਾਂ
ਉਹਦੇ ਤੇ ਹੀ ਕੀਤੀ ਹੈ, ਪਾਸਟਰ
ਤੇ ਨਹੀਂ ਹੋਈ।
ਹਾਂ, ਪਾਸਟਰ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ।
ਤੇ, ਮੇਜਰ ਸਿੰਘ ਤੇ ਨਹੀਂ ਕੀਤੀ।
ਹਾਂ, ਪਾਸਟਰ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ। ਦੂਸਰੀ ਗੱਲ ਇਹ ਆ ਵੀ ਅਹ, ਮੈਂ ਤੁਹਾਨੂੰ ਅੱਜ ਡੇਟ ਦੇਣਾ ਵਾ, ਮੈਂ ਉਹਨਾਂ ਨੂੰ ਪਾਸਟਰ ਜੀ ਨੂੰ ਬੁਲਾਵਾਂਗਾ ਔਰ ਹੋਰ ਵੀ ਇਹਨਾਂ ਦਾ, ਤੁਹਾਡੇ ਐਸਐਸਪੀ ਸਾਹਿਬ ਨਾਲ ਮੇਰੀ ਗੱਲ ਹੋਈ ਸੀ, ਇਹਨਾਂ ਦਾ ਕੋਈ ਪ੍ਰਾਪਰਟੀ ਦਾ ਮਸਲਾ ਵੀ ਚੱਲ ਰਿਹਾ ਬੜੀ ਦੇਰ ਤੋਂ।
ਜੀ। ਉਹ ਕੋਰਟ ਚ ਪੈਂਡਿੰਗ, ਉਹ ਸਾਡੇ ਨਾਲ ਕੋਈ ਸੰਬੰਧ ਨਹੀਂ ਉਹਦਾ।
ਹਾਂ, ਤੇ ਇਹ ਇਹਦੇ ਲਈ ਆਪਾਂ ਦੁਬਾਰਾ ਤੁਹਾਨੂੰ ਡੇਟ ਦਿੰਦੇ ਹਾਂ ਔਰ ਤੁਹਾਨੂੰ ਦੁਬਾਰਾ ਬੁਲਾਉਂਦੇ ਆ ਤੇ ਮੈਂ ਉਹਨਾਂ ਨੂੰ ਬੁਲਾਉਣਾ ਇੱਕ ਵਾਰੀ, ਫਿਰ ਬੈਠ ਕੇ ਦੁਬਾਰਾ ਗੱਲ ਕਰਦੇ ਹਾਂ।
ਕੋਈ ਗੱਲ ਨਹੀਂ।
ਹਾਂ,
ਪਰ ਉਹ ਜਿਹੜਾ ਮੈਟਰ ਨਾ ਪ੍ਰਾਪਰਟੀ ਦਾ, ਉਹ ਸਾਡੇ ਨਾਲ ਰਿਲੇਟਡ ਨਹੀਂ ਹੈਗਾ,
ਉਹ ਤਾਂ ਸਰ ਨਾਲ ਸੰਬੰਧ ਤਾਂ ਕੋਰਟ ਦੇ
ਨਹੀਂ ਚਲੋ ਤੁਹਾਡੇ ਨਾਲ ਰਿਲੇਟਿਵ ਨਹੀਂ ਹੈਗਾ, ਮਗਰ ਜਿਹੜੇ ਆ ਦੇਖੋ ਬਦਮਾਸ਼ ਆ ਕੇ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਨੇ, ਉਹਨਾਂ ਨੂੰ ਮਾਰਨ ਦੀ ਗੱਲ ਕਰ ਰਹੇ ਨੇ, ਉੱਥੇ ਤੇ ਉਹ ਮੈਟਰ ਤੇ ਆਪਣਾ ਨਾ ਉਹਨਾਂ ਬੰਦੇ ਦਾ ਕੀ, ਇਹਦਾ ਕੀ ਕਿਰਦਾਰ ਹੈ ਜਿਹੜਾ ਬੰਦਾ ਆ ਕੇ ਇੱਥੇ ਵੀਡੀਓ ਬਣਾ ਰਿਹਾ?
ਉਹ ਤਾਂ ਕੋਰਟ ਨਾਲ ਸੰਬੰਧ ਆ। ਉਹ ਕਰਤੀ ਕਾਰਵਾਈ ਦੇ ਤਾਂ ਹੀ ਤਾਂ ਕਾਰਵਾਈ ਕੀਤੀ ਹੈ।
ਸਰ, ਤਾਂ ਹੀ ਤਾਂ ਕਾਰਵਾਈ ਕੀਤੀ ਹੈ, ਇਹਨੂੰ ਬੁਲਾਇਆ ਸੀ ਹੈ ਸਰ।
ਹਾਂ, ਬੰਦਾ ਅਰੈਸਟ ਕੀਤਾ ਆਪਾਂ? ਬੰਦਾ ਅਰੈਸਟ ਕੀਤਾ?
ਹਾਂਜੀ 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 ਹਾਂਜੀ
ਜੀ ਜੀ ਜੀ।
ਤੇ ਫਿਰ ਕਿੱਥੇ ਬੰਦਾ ਹੁਣ ਇਸ ਟਾਈਮ ਜੇਲ੍ਹ 'ਚ ਕਿੱਥੇ ਹੈ?
ਨਹੀਂ ਨਹੀਂ, ਜੇਲ੍ਹ ਤੇ ਨਹੀਂ, ਉਹਦਾ ਜ਼ਮਾਨਤ ਨਾਲ ਦੀ ਨਾਲ
ਨਾਲ ਦੀ ਨਾਲ ਜ਼ਮਾਨਤ ਹੋ ਜਾਂਦੀ ਸੱਤ
ਜ਼ਮਾਨਤ ਹੋ ਜਾਂਦੀ ਨਾਲ
ਨਾਲ ਦੀ ਨਾਲ ਪਈ
ਦਿਨ।
ਐਸਡੀਐਮ
ਇਹ ਤਾਂ ਬਾਉਂਡ ਕਰਨਾ ਕੋਰਟ ਨੇ ਵੀ ਜੇ ਗਲਤੀ
ਜਮਾਨ
ਬਾਉਂਡ ਕਰਨਾ।
ਕਰੇਗਾ।
ਜਮਾਨ ਜ਼ਮਾਨਤ ਕਰਾਈ ਇਹਨੇ?
ਹਾਂਜੀ ਹਾਂਜੀ,
ਉਹਦੇ ਪੇਪਰ?
ਕੋਰਟ ਆਈ ਆਈ ਉਹ ਤਾਂ ਕੋਰਟ 'ਚ ਹੈ ਪੇਪਰ
ਉਹ ਲਾਤਾ ਕਲੰਦਰਾ ਸੀ,
ਕੋਰਟ ਚ ਹੈਗਾ ਪੇਪਰ
ਬਾਕੀ ਤਾਂ
ਉਹ ਐਸਡੀਐਮ ਸਾਹਿਬ ਕੋਲ ਹੋਊਗਾ।
ਐਸਡੀਐਮ ਦੇ ਕੋਲੇ ਆ ਜੀ, ਦੇ ਕਲੰਦਰਾ ਪੇਸ਼ ਕੀਤਾ ਹੋਇਆ।
ਹਾਂ,
ਹਾਂਜੀ
ਚਲੋ ਗੱਲ ਇਹ ਆ ਵੀ ਡੀਐਸਪੀ ਸਾਹਿਬ, ਗੱਲ ਪਤਾ ਕੀ ਆ ਵੀ ਪਿਛਲੇ ਸਮੇਂ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਪਾਸਟਰਾਂ ਨੂੰ ਲੈ ਕੇ ਕਾਫੀ ਪੰਜਾਬ ਦੇ ਵਿੱਚ ਜਿਹੜਾ ਵਾ ਅਤਿਆਚਾਰ ਉਹਨਾਂ ਤੇ ਹੋ ਰਿਹਾ, ਪਾਸਟਰਾਂ ਨੂੰ ਮਾਰਿਆ ਕੁੱਟਿਆ ਜਾ ਰਿਹਾ ਵਾ, ਉਹਨਾਂ ਦੀਆਂ ਚਰਚਾਂ ਤੋੜੀਆਂ ਜਾ ਰਹੀਆਂ ਵਾ। ਤੇ ਹੁਣ ਵੀ ਜੇ ਬੰਦੇ ਗੱਲ ਕਰਨ, ਚਲੋ ਹੁਣ ਤਾਂ ਤੁਸੀਂ ਮੌਕੇ ਤੇ ਪਹੁੰਚ ਗਏ, ਕੋਈ ਇਹੋ ਜਿਹਾ ਕੰਮ ਨਹੀਂ ਹੋਇਆ। ਜੇ ਸਲੀਬ ਨੂੰ ਜੇ ਸਲੀਬ ਨੂੰ ਕੋਈ ਹੱਥ ਲਾ ਦਿੰਦਾ ਤੇ ਪੂਰੇ ਪੰਜਾਬ 'ਚ ਅੱਗ ਲੱਗ ਜਾਣੀ ਸੀ।
ਮੈਂ ਕਿਹਾ ਸਰ ਉਹਨਾਂ ਨੂੰ ਪੁੱਛ ਲਓ
ਤੁਹਾਨੂੰ ਮੈਂ ਇਹ ਹਦਾਇਤ ਕਰ ਰਿਹਾ ਵੀ ਜਿੱਥੇ ਵੀ ਕਿਤੇ ਮਨੋਰਟੀਜ਼ ਦੇ ਨਾਲ ਧੱਕਾ ਹੁੰਦਾ ਵਾ, ਤੁਹਾਨੂੰ ਲੱਗਦਾ ਵੀ ਇੱਥੇ ਕੋਈ ਬੰਦੇ ਗਲਤ ਕਰ ਰਹੇ, ਉਸੇ ਟਾਈਮ ਮੌਕੇ ਤੇ ਫੜ ਕੇ ਉਹਨਾਂ ਤੇ ਪਰਚਾ ਦਰਜ ਕਰੋ ਤੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਉਹਨਾਂ ਨੂੰ ਸੁੱਟੋ, ਕਿਉਂਕਿ ਜਿਹੜਾ ਆਪਣੇ ਜਿਹੜਾ ਪੰਜਾਬ ਦਾ ਮਾਹੌਲ ਆ ਉਹ ਸ਼ਾਂਤੀਮਈ ਬਣਿਆ ਰਵੇ, ਪੰਜਾਬ ਦੇ ਵਿੱਚ ਜਿਹੜੀ ਆਪਸੀ ਭਾਈਚਾਰਕ ਸਾਂਝ ਆ ਉਹ ਬਣੀ ਰਵੇ।
ਜੀ ਸਰ, ਜੀ ਜੀ
ਕਿਸੇ ਦੇ ਮਨ ਨੂੰ ਜਿਹੜਾ ਵਾ ਇਹ ਨਾ ਮਹਿਸੂਸ ਹੋਵੇ ਯਾਰ ਮੈਂ ਮਿਨੋਰਟੀਜ਼ ਆ ਜਾਂ ਮੈਂ ਘੱਟ ਗਿਣਤੀ ਆ ਤੇ ਮੈਨੂੰ ਜਿਹੜਾ ਵਾ ਟਾਰਗੇਟ ਕੀਤਾ ਜਾ ਰਿਹਾ ਵਾ, ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ ਵਾ। ਠੀਕ ਹੈ ਜੀ।
ਜੀ
ਤੁਹਾਡੇ ਮੈਂ ਐਸਐਸਪੀ ਸਾਹਿਬ ਨਾਲ ਵੀ ਗੱਲ ਕੀਤੀ ਸੀ ਉਦੋਂ, ਉਹਨਾਂ ਨੇ ਮੈਨੂੰ ਇਹੋ ਗੱਲ ਦੱਸੀ ਸੀ ਵੀ ਆਪਾਂ ਪੂਰੀ ਜਿਹੜੀ ਇੱਥੇ ਕਾਰਵਾਈ ਕਰਾਂਗੇ।
ਹਾਂਜੀ ਹਾਂਜੀ,
ਹਾਂ, ਤੇ ਤੁਸੀਂ ਇਹਨੂੰ ਥੋੜਾ ਜਿਹਾ ਆਪਣੇ ਇਲਾਕੇ 'ਚ ਹੋਰ ਵੀ ਜੇ ਤੁਹਾਡੇ ਕੋਈ ਮਸਲਾ ਕੋਈ ਸਾਹਮਣੇ ਆਉਂਦਾ ਵਾ ਚਰਚ ਨੂੰ ਲੈ ਕੇ, ਉਹਦੀ ਸੇਫਟੀ ਲਈ, ਸਿਕਿਉਰਿਟੀ ਲਈ ਆਪਾਂ ਵਧੀਆ ਕੰਮ ਕਰਨਾ।
ਸਰ, ਮੈਂ ਤਾਂ ਇਮੀਡੀਏਟਲੀ ਜਦੋਂ ਕੋਈ ਕੰਪਲੇਂਟ ਆਈ, ਮੈਂ ਨਾਲ ਹੀ ਗਿਆ ਉਹਨਾਂ ਦੇ, ਇਮੀਡੀਏਟਲੀ ਗਿਆ ਉੱਥੇ ਆਪ।
ਹਾਂ, ਬਸ ਠੀਕ ਹੈ, ਮੈਂ ਨੈਕਸਟ ਡੇ ਦੋ ਜੀ ਇਹਨਾਂ ਨੂੰ ਫਿਰ ਉੱਥੇ ਆਪਾਂ ਉਹਨਾਂ ਨੂੰ ਇੱਕ ਵਾਰੀ ਬੁਲਾ ਲਈਏ।
ਇੰਟੀਮੇਟ ਕਰ ਦਾਂਗੇ ਤੁਹਾਨੂੰ, ਇੰਟੀਮੇਟ ਕਰ ਦਾਂਗੇ।
ਇੰਟੀਮੇਟ ਕਰ ਲਾਂਗੇ।
ਠੀਕ ਹੈ ਡੀ ਸਾਹਿਬ, ਆਪਣਾ ਨੰਬਰ ਬੋਲਿਓ।
ਅਹ ਮੇਰਾ nine eight one five three zero one double nine three.
ਹਾਂਜੀ, ਬੋਲੋ।
Nine double seven nine four
Nine double seven nine four.
double zero nine zero nine.
ਦੇਖੋ, ਅਸੀਂ ਕਿਸੇ ਗਲਤ ਬੰਦੇ ਦਾ ਸਾਥ ਨਹੀਂ ਦਿੰਦੇ। ਜਿਹੜਾ ਬੰਦਾ ਗਲਤ ਹੈ ਉਹ ਗ- ਉਹਨੂੰ ਗਲਤ ਕਵਾਂਗੇ, ਜਿਹੜਾ ਸਹੀ ਹੈ ਉਹਨੂੰ ਸਹੀ ਕਵਾਂਗੇ।
ਜਿਹੜੇ ਅਸੀਂ ਉੱਥੇ
ਠੀਕ ਹੈ
ਜੇ ਕੋਈ ਅਹ, ਬੰਦਾ ਕੋਈ ਗਲਤ, ਸਾਡਾ ਭਾਈ ਕੋਈ ਬੰਦਾ ਗਲਤੀ ਕਰਦਾ, ਅਗਰ ਜੇ ਮੰਨ ਲਓ ਉਹਨੇ ਗਲਤੀ ਕੀਤੀ, ਉਹ ਤੇ ਕਾਰਵਾਈ ਕਰੋ। ਅਸੀਂ ਕਿਸੇ ਦਾ ਪੱਖਪਾਤ ਨਹੀਂ ਕਰਦੇ, ਮਗਰ ਇਹ ਹੈ ਵੀ ਜਿਹੜੇ ਦੋਸ਼ੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਜੀ ਜੀ
ਠੀਕ ਹੈ ਜੀ।
ਜਿਹੜਾ ਜਿਹੜਾ ਤਾਂ ਕੋਰਟ 'ਚ ਮੈਟਰ ਚੱਲ ਰਿਹਾ ਜੀ, ਕੋਰਟ ਨਾਲ ਸੰਬੰਧ ਹੈ, ਉਹ ਉਹ ਚੱਲਣ ਤੋਂ ਕੋਈ
ਹਾਂ, ਜਿਹੜਾ ਕੋਰਟ 'ਚ ਮੈਟਰ ਚੱਲਦਾ ਉਹਨੂੰ ਕੋਰਟ 'ਚ ਚੱਲਣ ਦਿਓ। ਜੇ ਉਹ ਤੋਂ ਇਲਾਵਾ ਕੋਈ ਬਦਤਮੀਜ਼ੀ ਉੱਥੇ ਆ ਕੇ ਕਰਦਾ ਵਾ ਤਾਂ ਉਹ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਤੁਸੀਂ ਉਹ ਕਰਦੇ ਹੋ।
ਉਹ ਕਰਦੇ
ਬਾਕੀ ਜੇ ਕੋਈ ਹੋਰ ਕਰੇਗਾ ਫਿਊਚਰ, ਉਹਦੇ ਵੀ ਕਰਾਂਗੇ।
ਬਿਲਕੁਲ ਬਿਲਕੁਲ, ਬਸ ਸਿਕਿਉਰਿਟੀ ਇੰਸ਼ੋਰ ਕਰੋ ਭਾਜੀ, ਬਸ ਮੇਨ ਇਹ ਹੈ, ਲਾਅ ਐਂਡ ਆਰਡਰ ਮੇਨਟੇਨ ਰਹੇ।
ਬਿਲਕੁਲ
ਸਾਡੇ ਭਾਰੀ ਫੋਰਸ ਲਾਉਣਾ ਹੈ।
ਇਹ ਸੌ ਸਾਲ ਪੁਰਾਣਾ ਚਰਚ ਹੈ, ਕਾਫੀ ਪੁਰਾਣਾ ਚਰਚ ਹੈ।
ਇੱਕ ਆ ਪਾਸਟਰ ਜੀ ਨੇ ਇੱਥੇ ਲਿਖਿਆ ਵਾ ਵੀ ਉੱਥੇ ਐਸਐਚਓ ਸਾਹਿਬ ਮੌਜੂਦ ਸੀ ਤੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਗਿਆ ਤੇ ਚਰਚ ਦੀਆਂ ਔਰਤਾਂ ਨੇ ਮੈਨੂੰ ਬਲ- ਬਚਾਇਆ।
ਜੀ।
ਕੋਈ ਇਦਾਂ ਦੀ ਗੱਲ ਹੋਈ ਉੱਥੇ?
ਨਹੀਂ, ਇੱਦਾਂ ਦੀ ਕੋਈ ਗੱਲ
ਨਹੀਂ ਸਰ, ਮੇਰੇ ਕੋਈ ਨਹੀਂ ਹੋਈ
ਆ
ਇਹ ਵੀਡੀਓ
ਸਾਰੀ।
ਦੇਖੋ, ਆਪਣੀ ਕੰਪਲੇਂਟ
ਹੈਗੀ ਹੈ
ਮੈਂ ਉੱਥੇ ਸੀਗਾ, ਮੈਂ ਪੜ੍ਹਿਆ ਜੀ, ਪੜ੍ਹਿਆ
ਦੇ ਵਿੱਚ ਲਿਖਿਆ ਉਹਨਾਂ ਨੇ। ਹਾਂ,
ਪੜਿਆ ਜੀ ਅਸੀਂ।
ਮੈਂ ਉੱਥੇ ਆਪ ਸੀਗਾ। ਜਦੋਂ ਮੈਂ ਕੰਪਲੇਂਟ ਮੇਰੇ ਸਾਹਮਣੇ ਕਿੱਦਾਂ ਕਰ ਲੂਗਾ ਜੀ ਕੋਈ?
ਹੂੰ ਹੂੰ ਉਹੀ ਤੇ ਗੱਲ ਹੈ ਨਾ ਵੀ ਕਾਨੂੰਨ ਦੇ ਸਾਹਮਣੇ, ਤੁਹਾਡੇ ਸਾਹਮਣੇ ਜੇ ਬੰਦਾ ਕੋਈ ਸੇਫ ਨਹੀਂ ਆ ਤੇ ਫਿਰ ਕਿੱਦਾਂ ਚੱਲੂਗਾ ਇਹ?
ਜਦੋਂ ਉਹ ਉਹਨਾਂ ਦੀ ਕੰਪਲੇਂਟ ਦੇ ਨਾਲ ਹੀ। ਨਹੀਂ ਸਰ, ਸਰ ਬਿਲਕੁਲ ਇਸ ਸਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ ਮੇਰੇ ਨਾਲ।
ਤੇ ਪੰਜਾਬ ਫਿਰ ਜੰਗਲ ਰਾਜ ਹੋ ਗਿਆ।
ਐਸੀ ਕੋਈ ਗੱਲ ਨਹੀਂ, ਮਾੜਾ ਮੋਟਾ ਤੂੰ ਤੂੰ ਮੇਰੇ ਮੌਕੇ ਤੇ ਸੀ।
ਮੈਂ ਜਦੋਂ ਨਾਲ ਹੀ ਚਲੇ ਗਿਆ, ਮੈਂ ਦੋਨਾਂ ਨੂੰ ਸਮਝਾ ਕੇ, ਉਹ ਕਹਿੰਦੇ ਸੀ ਵੀ ਕੈਮਰੇ ਤੇ ਸਾਡੇ ਵੱਲ ਨੂੰ ਆ ਜੀ। ਮੈਂ ਕਿਹਾ ਅਸੀਂ ਤਾਂ ਕੈਮਰੇ ਆਪ ਲਵਾ ਰਹੇ ਹਾਂ ਸਿਕਿਉਰਿਟੀ ਦੇ ਤੌਰ ਤੇ।
ਤੇ ਤੁਹਾਨੂੰ ਇਹ ਕਹਿੰਦੇ ਤੁਸੀਂ ਕਿਹੜੇ ਗਲਤ ਕੰਮ ਕਰਦੇ ਹੋ? ਉਹਨਾਂ ਨੂੰ ਸਮਝਾ ਕੇ ਪਰੇ ਕਰਤਾ ਤੇ ਉਸ ਤੋਂ ਬਾਅਦ ਇਹ ਸ਼ਾਮੀ ਟਾਈਮ ਦਿੱਤਾ ਸੀ, ਫਿਰ ਉਹ ਦੂਜੀ ਪਾਰਟੀ ਆਈ ਨਹੀਂ ਸੀ।
ਹੂੰ ਹੂੰ ਹੂੰ
ਜਦ ਨੂੰ ਇਹਨਾਂ ਨੇ ਕੰਪਲੇਂਟ ਕਰਤੀ ਐਸਐਸਪੀ ਸਾਹਿਬ ਕੋਲ, ਉਹਨਾਂ ਦੀ ਇਨਕੁਆਇਰੀ ਡਿਪਟੀ ਸਾਹਿਬ ਨੇ ਕੀਤੀ,
ਹੂੰ
ਉਹ ਮੈਂ ਕੀਤੀ।
ਇਨਕੁਆਇਰੀ ਕਰਕੇ ਫਿਰ ਸਭ ਸੱਤ ਵਜੇ
ਚਲੋ, ਮੈਂ ਨੈਕਸਟ ਡੀਟ ਤੁਹਾਨੂੰ ਬੁਲਾਉਣਾ, ਫਿਰ ਉਹਨਾਂ ਨੂੰ ਵੀ, ਪਾਸਟਰ ਸਾਹਿਬ ਨੂੰ ਬੁਲਾਉਣਾ, ਫਿਰ ਬੈਠ ਕੇ ਕਰਦੇ ਹਾਂ।
ਕੋਈ ਨਾ।
ਠੀਕ ਹੈ ਜੀ, ਓਕੇ।